ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਹੋ? I hope friend ਤੁਸੀਂ ਠੀਕ ਹੋਵੋਗੇ। ਤੇ ਫਰੈਂਡ, ਅੱਜ ਨਾ ਮੈਂ ਤੁਹਾਨੂੰ ਬਾਈ ਇੰਚ ਆਪਣੀ ਬ੍ਰੈਸਟ ਤੇ ਸਾਢੇ ਵੀਹ ਇੰਚ ਆਪਣੀ ਕਮਰ ਤੇ ਸਾਢੇ ਤੇਈ ਇੰਚ ਆਪਣੀ ਹਿੱਪ ਦੀ ਤੁਹਾਨੂੰ ਫਿਟਿੰਗ ਦੱਸਾਂਗੀ ਵੀ ਉਹਦੇ ਨਿਸ਼ਾਨ ਆਪਾਂ ਨੇ ਕਿਵੇਂ ਲਗਾਉਣੇ ਨੇ, ਪ੍ਰੋਪਰ ਫਿਟਿੰਗ ਕਿਵੇਂ ਆਉਂਦੀ ਹੈ ਤੇ ਇਹਦੇ ਵਿੱਚ ਆਪਾਂ ਤੀਰਾ ਵੀ ਕਿੰਨਾ ਰੱਖਣਾ, ਠੀਕ ਹੈ ਜੀ, ਆਰਮ ਹੋਲ ਆਪਾਂ ਨੇ ਕਿੰਨਾ ਰੱਖਣਾ, ਉਹਦੀ ਮੈਂ ਅੱਜ ਤੁਹਾਨੂੰ ਪ੍ਰੋਪਰ ਜਿਹੜੀ ਹੈਗੀ ਨਿਸ਼ਾਨ ਲਗਾ ਕੇ ਦੱਸਾਂਗੀ, ਠੀਕ ਹੈ ਜੀ। ਬਣੇ ਰਹਿਣਾ ਆਪਣੇ ਚੈਨਲ ਦੇ ਵਿੱਚ। ਤੇ ਆਹ ਜਿਹੜਾ ਝੋਲ ਜਿਹਾ ਆਉਂਦਾ ਇੱਥੋਂ ਹੈ ਨਾ, ਉਹ ਆਪਾਂ ਕਿਵੇਂ ਆਪਾਂ ਠੀਕ ਕਰ ਸਕਦੇ ਹਾਂ। ਤੇ ਐਵੇਂ ਪ੍ਰੋਪਰ ਫਿਟਿੰਗ ਦੇਖੋ ਆਪਣੀ ਕਿਵੇਂ ਆਉਂਦੀ, ਜਿਵੇਂ ਦੇਖੋ ਮੇਰੀ ਆਈ ਹੋਈ ਹੈ, ਠੀਕ ਹੈ ਜੀ। ਦੇਖੋ ਕੋਈ ਵੀ ਕੋਈ ਵੀ ਬਲ ਨਹੀਂ ਹੈਗਾ ਪਿੱਛੇ ਵੀ ਦੇਖੋ, ਠੀਕ ਹੈ ਜੀ, ਆ ਮੂਹਰੇ ਵੀ ਦੇਖੋ ਆਪਣੇ ਕੋਈ ਵੀ ਜਿਹੜਾ ਬਲ ਨਹੀਂ ਹੈਗਾ ਫਿਟਿੰਗ ਦੇ ਵਿੱਚ, ਠੀਕ ਹੈ ਜੀ, ਨਾ ਹੀ ਮੋਢਿਆਂ ਤੇ। ਤੇ ਇਹ ਜਿਹੜੀ ਫਿਟਿੰਗ ਹੈ ਕਿਵੇਂ ਆਪਾਂ ਲਿਆ ਸਕਦੇ ਆਪਣੇ ਸੂਟ ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਬਾਈ ਇੰਚ ਆਪਣੀ ਬ੍ਰੈਸਟ ਤੇ ਸਾਢੇ ਤਿੰਨ ਇੰਚ ਇਹ ਆਪਣੀ ਹਿੱਪ ਦੇ ਨਿਸ਼ਾਨ ਦੀਆਂ ਕਾਟਾਂ ਸਾਰਾ ਕੁਝ ਦੱਸਾਂਗੀ, ਠੀਕ ਹੈ ਜੀ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ। ਫਿਟਿੰਗ ਦੇ ਹੈਗੀ ਆਪਣੀ ਬਾਈ ਇੰਚ, ਬਾਈ ਇੰਚ ਆਪਣੀ ਛਾਤੀ ਹੈ, ਠੀਕ ਹੈ ਜੀ, ਸਾਢੇ ਵੀਹ ਇੰਚ ਆਪਣੀ ਕਮਰ ਹੈ ਤੇ ਸਾਢੇ ਤੇਈ ਇੰਚ ਆਪਣੀ ਹਿੱਪ ਹੈ, ਠੀਕ ਹੈ ਜੀ। ਸਾਢੇ ਤੇਈ ਹਿੱਪ, ਬਾਈ ਇੰਚ ਬ੍ਰੈਸਟ ਤੇ ਸਾਢੇ ਵੀਹ ਕਮਰ ਦੀ ਆਪਾਂ ਅੱਜ ਤੁਹਾਨੂੰ ਕਾਟਾਂ ਦੱਸਾਂਗੇ, ਠੀਕ ਹੈ ਜੀ। ਮੋਢੇ ਦੀ ਕਾਟ ਤੇ ਫਿਟਿੰਗ ਦੇ ਨਿਸ਼ਾਨ ਦੱਸਾਂਗੇ ਆਪਾਂ ਤੁਹਾਨੂੰ। ਤੇ ਆਹ ਆਪਾਂ ਨੇ ਦੇਖੋ ਲਾਈਨਿੰਗ ਵਿਛਾਈ ਹੋਈ ਹੈ, ਲਾਈਨਿੰਗ ਨੂੰ ਆਪਾਂ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ। ਤੇ ਇਹ ਆਪਾਂ ਨੇ ਫਰੰਟ ਵਾਲਾ ਜਿਹੜਾ ਹੈ ਨਾ, ਇਹ ਆਪਾਂ ਨੇ ਇੱਥੋਂ ਦੇਖੋ ਹੈ ਨਾ ਘੱਟ ਰੱਖਿਆ ਤੇ ਬੈਕ ਵਾਲਾ ਇੱਕ ਪੌਣਾ ਇੰਚ ਆਪਾਂ ਨੇ ਵੱਧ ਰੱਖਿਆ, ਠੀਕ ਹੈ ਜੀ। ਆਹ ਦੇਖੋ ਆਪਾਂ ਨੇ ਇਹ ਵੱਧ ਰੱਖਿਆ ਹੋਇਆ। ਇਹਦੇ ਨਾਲ ਕੀ ਹੁੰਦਾ, ਜਿਹੜਾ ਆਪਣਾ ਗਲਾ ਹੁੰਦਾ ਨਾ, ਜੇ ਭਾਰੀ ਨਾਪ ਹੋਵੇ, ਇਹਦੇ ਨਾਲ ਜਿਹੜਾ ਆਪਣਾ ਗਲਾ ਹੁੰਦਾ ਮੂਹਰੇ ਨੂੰ ਨਹੀਂ ਡਿੱਗਦਾ ਹੈਗਾ, ਨਾ ਹੀ ਪਿੱਛੇ ਨੂੰ ਜਾਂਦਾ ਹੈਗਾ, ਠੀਕ ਹੈ। ਕਈ ਵਾਰੀ ਨਾ ਉੱਪਰ ਨੂੰ ਚੜ੍ਹਨ ਲੱਗ ਜਾਂਦਾ ਗਲਾ, ਤਾਂ ਇਸ ਕਰਕੇ ਜਿਹੜੀ ਹੈਗੀ ਐਕਸਟਰਾ ਰੱਖ ਲੈਂਦੇ ਹੁੰਦੇ ਆ ਬੈਕ ਵਾਲਾ। ਤੇ ਲੋ ਜੀ ਫਰੈਂਡ, ਹੁਣ ਆਪਾਂ ਇਹਦੇ ਤੁਹਾਨੂੰ ਮੈਂ ਦੱਸਦੀ ਹਾਂ ਬਾਈ ਇੰਚ ਬ੍ਰੈਸਟ ਦੇ ਹਿਸਾਬ ਨਾਲ ਜਿਹੜਾ ਆਪਾਂ ਨੇ ਗਲਾ ਕਟਿੰਗ ਕਰਨਾ, ਗਲੇ ਦੇ ਹਿਸਾਬ ਨਾਲ ਹੀ ਦੇਖੋ ਜਿਹੜਾ ਹੈਗਾ ਆਪਣਾ ਤੀਰਾ ਜਿਹੜਾ ਮੋਢਾ ਜਿਹੜਾ ਉਹ ਕੱਟਿਆ ਜਾਂਦਾ, ਠੀਕ ਹੈ ਜੀ। ਜਿਵੇਂ ਕਿ ਇਹਨਾਂ ਦਾ ਗਲਾ ਹੈਗਾ, ਗਲਾ ਇਹਨਾਂ ਦਾ ਬੈਕ ਗਲਾ ਹੈਗਾ ਸਾਢੇ ਅੱਠ ਇੰਚ ਤਿਆਰ ਕਰਨਾ ਆਪਾਂ ਨੇ ਤੇ ਮੂਹਰੇ ਵਾਲਾ ਹੈਗਾ ਸਾਢੇ ਸੱਤ ਇੰਚ, ਠੀਕ ਹੈ ਜੀ। ਉਹਦੇ ਹਿਸਾਬ ਨਾਲ ਜਿਹੜਾ ਹੈਗਾ ਆਪਾਂ ਤੀਰਾ ਰੱਖਾਂਗੇ। ਤੀਰਾ ਜਿਹੜਾ ਹੈਗਾ ਹਮੇਸ਼ਾ ਗਲੇ ਦੇ ਹਿਸਾਬ ਨਾਲ ਹੀ ਰੱਖਿਆ ਜਾਂਦਾ, ਠੀਕ ਹੈ ਜੀ। ਅਗਰ ਅਗਰ ਤੁਹਾਡਾ ਜਿਹੜਾ ਗਲਾ ਹੈਗਾ ਵੱਡਾ, ਠੀਕ ਹੈ ਜੀ, ਬੈਨ ਵਾਲਾ ਜਿਵੇਂ ਹੁੰਦਾ, ਉਹਦੇ 'ਚ ਆਪਾਂ ਇਸ ਨਾਪ ਦੇ ਵਿੱਚ ਅੱਠ ਇੰਚ, ਸਾਢੇ ਅੱਠ ਇੰਚ, ਯਾਨੀ ਕਿ ਸਾਢੇ ਸੋਲਾਂ ਇੰਚ ਆਪਾਂ ਤੀਰਾ ਰੱਖਦੇ ਹੁੰਦੇ ਹਾਂ, ਠੀਕ ਹੈ ਜੀ। ਪਰ ਇਹ ਗਲਾ ਹੈਗਾ ਜਿਹੜਾ ਆਪਣਾ ਡੀਪ ਗਲੇ ਨੇ, ਇਸ ਕਰਕੇ ਜਿਹੜਾ ਇਹਦਾ ਤੀਰਾ ਘੱਟ ਹੁੰਦਾ ਜਾਊਗਾ। ਇਹਦੇ 'ਚ ਆਪਾਂ ਤੀਰਾ ਰੱਖਾਂਗੇ ਇਹਨਾਂ ਦਾ ਸਵਾ ਛੇ, ਠੀਕ ਹੈ ਜੀ। ਛੇ ਵੀ ਆਪਾਂ ਰੱਖ ਸਕਦੇ ਹਾਂ ਤੇ ਸਵਾ ਛੇ ਆਪਾਂ ਰੱਖਾਂਗੇ, ਠੀਕ ਹੈ ਜੀ, ਕਿਉਂਕਿ ਹੈਵੀ ਨਾਪ ਹੈ ਇਹ। ਸਵਾ ਛੇ ਇੰਚ ਆਪਾਂ ਇਹਦੇ 'ਚ ਤੀਰਾ ਰੱਖਾਂਗੇ ਤੇ ਮੋਢਾ ਰੱਖਾਂਗੇ ਆਪਾਂ ਇਹਦੇ ਵਿੱਚ ਸੱਤ ਇੰਚ।
ਠੀਕ ਹੈ ਜੀ। ਇਹ ਹੋ ਗਏ ਆਪਣੇ, ਇਹ ਹੋ ਗਿਆ ਆਪਣਾ ਮੋਢਾ, ਆਹ ਹੋ ਗਿਆ ਆਪਣਾ ਤੀਰਾ। ਤੇ ਹੁਣ ਆਪਾਂ ਲਾਵਾਂਗੇ ਇਹਦੀ ਬ੍ਰੈਸਟ ਦਾ ਨਾਪ। ਬ੍ਰੈਸਟ ਹੈਗੀ ਆਪਣੀ ਬਾਈ ਇੰਚ, ਗਿਆਰਾਂ ਇੰਚ ਤੇ ਆਪਾਂ ਲਗਾ ਲਵਾਂਗੇ। ਬਾਈ ਇੰਚ ਦਾ ਹਾਫ ਹੋ ਗਿਆ ਗਿਆਰਾਂ ਇੰਚ, ਠੀਕ ਹੈ ਜੀ। ਇਹ ਨਿਸ਼ਾਨ ਹੋ ਗਿਆ ਆਪਣਾ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਪਲੇਟ ਦੇ ਵਿੱਚ ਜਾਂਦਾ ਹੁੰਦਾ, ਥੋੜ੍ਹਾ ਕੁ ਆਪਾਂ ਅਲੱਗ ਤੋਂ ਲਗਾ ਲਵਾਂਗੇ, ਪੌਣਾ ਕੁ ਇੰਚ, ਸੋਰੀ ਸੂਤਕ ਜਿਹੜਾ ਆਪਣਾ ਇਹਦੇ ਵਿੱਚ ਪਲੇਟ 'ਚ ਜਾਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਆਪਾਂ ਨੇ ਕਮਰ ਦੇ ਨਿਸ਼ਾਨ ਲਗਾਉਣੇ ਨੇ, ਕਮਰ ਦੇ ਨਿਸ਼ਾਨ ਆਪਾਂ ਨੇ ਜਿਹੜੇ ਹੁੰਦੇ ਨੇ ਆਪਾਂ ਨੂੰ ਪਹਿਲਾਂ ਹੀ ਨਾਪ ਦੇ ਵਿੱਚ ਲੈਣੇ ਹੁੰਦੇ ਨੇ। ਜਿਵੇਂ ਕਿ ਇਹਨਾਂ ਦੀ ਹਾਈਟ ਹੈਗੀ ਵਧੀਆ, ਇਹਨਾਂ ਦੀ ਹਾਈਟ ਯਾਨੀ ਕਿ ਹੈਗੀ ਹੈ ਸਾਢੇ ਪੰਜ ਫੁੱਟ, ਸਾਢੇ ਪੰਜ ਫੁੱਟ ਇਹਨਾਂ ਦੀ ਹਾਂ ਹਾਈਟ ਹੈਗੀ ਹੈ। ਅਤੇ ਉਹਦੇ ਹਿਸਾਬ ਨਾਲ ਦੇਖੋ ਨਾਪ ਲੱਗੂਗਾ ਇਹਨਾਂ ਦੀ ਪੰਦਰਾਂ ਇੰਚ 'ਤੇ, ਠੀਕ ਹੈ ਜੀ। ਉੱਪਰੋਂ ਮੋਢੇ ਤੋਂ ਪੰਦਰਾਂ ਇੰਚ। ਜਾਂ ਤੁਸੀਂ ਨਾਪ ਲੈਂਦੇ ਹੋਏ ਵੀ ਹੈ ਨਾ, ਇੱਥੇ ਆਪਾਂ ਨੇ ਨਾਪ ਲੈ ਲੈਣਾ। ਜਿਹੜੀ ਆਪਣੀ ਬ੍ਰੈਸਟ ਹੁੰਦੀ ਹੈ, ਬ੍ਰੈਸਟ ਤੋਂ ਥੱਲੇ ਜਿਹੜਾ ਆਪਣਾ ਹਿੱਸਾ ਹੁੰਦਾ, ਕਮਰ ਹੁੰਦੀ, ਉੱਥੋਂ ਆਪਾਂ ਨੇ ਨਾਪ ਲੈ ਲੈਣਾ। ਅਤੇ ਇਹਨਾਂ ਦਾ ਆਇਆ ਸੀਗਾ ਪੰਦਰਾਂ ਇੰਚ, ਪੰਦਰਾਂ ਇੰਚ 'ਤੇ ਆਪਾਂ ਕਮਰ ਦੇ ਨਿਸ਼ਾਨ ਲਗਾਵਾਂਗੇ। ਆਪਣਾ ਪੰਦਰਾਂ ਇੰਚ ਆ ਗਿਆ ਇੱਥੋਂ, ਠੀਕ ਹੈ ਜੀ। ਇੱਥੇ ਹੁਣ ਆਪਾਂ ਕਮਰ ਕਿੰਨੀ ਹੈ, ਜਿਵੇਂ ਸਾਢੇ ਵੀਹ ਇੰਚ ਆ ਹੋਊਗੀ, ਸਾਢੇ ਵੀਹ ਇੰਚ ਆਪਣੀ ਕਮਰ। ਅਤੇ ਪੌਣਾ ਇੰਚ ਜਿਹੜਾ ਹੈਗਾ ਆਪਾਂ ਜਿਹੜਾ ਇਹਦੇ 'ਚ ਰੱਖਾਂਗੇ ਆਪਾਂ ਪਲੇਟ ਦਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜਿਹੜੀ ਆਪਣੀ ਇਹ ਚੀਜ਼ ਹੈਗੀ ਹੈ ਸਾਈਡ ਸਿਲਾਈ ਕਹਿੰਦੇ ਜਿਹਨੂੰ ਆਪਾਂ, ਜਿੱਥੇ ਆਪਾਂ ਨੇ ਚਾਕ ਰੱਖਣੇ ਨੇ ਆਪਣੇ, ਉਹ ਹੈਗੀ ਇਹਨਾਂ ਦੀ ਇੱਥੋਂ। ਇੱਥੋਂ ਮੈਨੇ ਨਾਪ ਲਿੱਤਾ ਸੀਗਾ, ਕਈ ਇੱਥੋਂ ਵੀ ਨਾਪ ਲੈ ਲੈਂਦੇ ਨੇ, ਕਈ ਇੱਥੋਂ ਵੀ ਨਾਪ ਲੈ ਲੈਂਦੇ। ਉਹ ਹੈਗੇ ਇਹਨਾਂ ਦੀ ਪੰਦਰਾਂ ਇੰਚ, ਚੌਦਾਂ ਇੰਚ ਇਹਨਾਂ ਦੇ ਤਿਆਰ ਨੇ, ਠੀਕ ਹੈ ਜੀ। ਅੱਧਾ ਇੰਚ ਆਪਣਾ ਇੱਥੇ ਆ ਜਾਊਗਾ, ਅੱਧਾ ਇੰਚ ਆਪਣੇ ਪਲੇਟਾਂ ਦੇ ਵਿੱਚ ਚਲਾ ਜਾਊਗਾ, ਤਾਂ ਆਪਣਾ ਚੌਦਾਂ ਇੰਚ ਜਿਹੜਾ ਇੱਥੇ ਤਿਆਰ ਰਹਿ ਜਾਊਗਾ। ਇਸ ਕਰਕੇ ਆਪਾਂ ਪਹਿਲਾਂ ਐਕਸਟਰਾ ਲਗਾਵਾਂਗੇ, ਠੀਕ ਹੈ ਜੀ। ਅੱਧਾ ਇੰਚ ਆਪਣਾ ਪਲੇਟ 'ਚ ਚਲਾ ਜਾਊਗਾ, ਅੱਧਾ ਇੰਚ ਆਪਣਾ ਆਹ ਸਿਲਾਈ 'ਚ ਚਲਾ ਜਾਊਗਾ, ਤਾਂ ਚੌਦਾਂ ਇੰਚ 'ਤੇ ਆਪਣੀ ਜਿਹੜੀ ਸਾਈਡ ਸਿਲਾਈ ਦੇ ਨਿਸ਼ਾਨ ਸਹੀ ਰਹਿ ਜਾਣਗੇ। ਅਤੇ ਹਿੱਪ ਦਾ ਨਿਸ਼ਾਨ ਆਪਾਂ ਲਗਾਵਾਂਗੇ ਤੇਈ 'ਤੇ, ਸਾਢੇ ਤੇਈ 'ਤੇ, ਸਾਢੇ ਗਿਆਰਾਂ ਤੋਂ ਇੱਕ ਸੂਤ ਆਪਾਂ ਦੋ ਸੂਤ ਆ ਦੇਖੋ ਜਿਵੇਂ ਕਿ ਹੈ ਨਾ, ਜਿਵੇਂ ਕਿ ਸਾਢੇ ਗਿਆਰਾਂ ਨਾ, ਇੱਥੇ ਆਪਾਂ ਨਿਸ਼ਾਨ ਲਗਾ ਲਵਾਂਗੇ ਗਿਆਰਾਂ ਗਿਆਰਾਂ ਬਾਈ ਤੇਈ ਅਤੇ ਅੱਧਾ ਇੰਚ ਹੋਰ, ਠੀਕ ਹੈ ਜੀ। ਆ ਲਓ ਜੀ, ਅੱਧਾ ਇੰਚ ਨਹੀਂ, ਪੌਣਾ ਇੰਚ, ਇੱਕ ਸੂਤ, ਠੀਕ ਹੈ ਜੀ। ਇੱਥੇ ਆਪਾਂ ਲਗਾ ਲਵਾਂਗੇ, ਠੀਕ ਹੈ ਜੀ। ਇਹ ਹੋ ਗਿਆ ਆਪਣੇ ਨਿਸ਼ਾਨ ਅਤੇ ਆਹ ਹੋ ਗਿਆ ਆਪਣਾ ਮੋਢਾ, ਇਹ ਹੋ ਗਿਆ ਆਪਣਾ ਤੀਰਾ, ਠੀਕ ਹੈ ਜੀ। ਇਹਦੀ ਹੁਣ ਮੈਂ ਤੁਹਾਨੂੰ ਕਾਟ ਦੱਸਦੀ ਹਾਂ। ਜਿਹੜੀ ਆਪਣੀ ਆਹ ਚੀਜ਼ ਹੈਗੀ, ਠੀਕ ਹੈ ਜੀ, ਇਹ ਇਹ ਆਪਣੀ ਹੈਗੀ ਸਾਹਮਣਾ, ਇਹ ਵੀ ਆਪਾਂ ਨੇ ਓਨਾ ਹੀ ਲਿੱਤਾ ਜਿੰਨਾ ਆਪਾਂ ਨੇ ਤੀਰਾ ਲਿੱਤਾ, ਠੀਕ ਹੈ ਜੀ, ਕਿਉਂਕਿ ਜਦੋਂ ਇਹਦੇ ਵਿੱਚ ਗਲਾ ਬਣੂਗਾ ਨਾ ਤਾਂ ਆਪੇ ਆਪ ਫੈਲ ਜੂਗਾ ਇਹ, ਠੀਕ ਹੈ ਜੀ। ਅਤੇ ਇਹਦੇ ਹੁਣ ਆਪਾਂ ਕਾਟ ਦੇ ਨਿਸ਼ਾਨ ਲਗਾਵਾਂਗੇ। ਜਦੋਂ ਆਪਾਂ ਨੇ ਆਹ ਦੇਖੋ ਆਪਣੀ ਸਿੱਧੀ ਹੋ ਗਈ, ਇਹਦੇ ਤੋਂ ਆਪਾਂ ਨੇ ਇੱਥੇ ਤੋਂ ਇਹਦਾ ਅੱਧ ਕਰ ਲੈਣਾ ਸਾਢੇ ਤਿੰਨ ਇੰਚ 'ਤੇ, ਠੀਕ ਹੈ ਜੀ। ਸੱਤ ਇੰਚ ਆਪਣੀ ਹੈਗੀ ਹੈ, ਆ ਲਓ ਇੱਥੇ ਹੈਗੇ ਆ ਗਏ ਆਪਣੇ। ਇੱਥੇ ਤੋਂ ਆਪਾਂ ਨੇ ਜਿਹੜੀ ਹੈਗੀ ਹੈ ਇੰਝ ਕਰਕੇ ਥੋੜ੍ਹੀ ਜਿਹੀ ਗਲਾਈ ਆਪਾਂ ਨੇ ਪਾਉਣੀ ਹੈ। ਇਹਦੇ ਨਾਲ ਕੀ ਹੁੰਦਾ, ਜਿਹੜੀ ਤੁਹਾਡੀ ਫਿਟਿੰਗ ਹੈ ਉਹ ਬਹੁਤ ਜ਼ਿਆਦਾ ਸੋਹਣੀ ਆਉਂਦੀ, ਝੋਲ ਜਿਹਾ ਨਹੀਂ ਆਉਂਦਾ ਹੈਗਾ, ਠੀਕ ਹੈ ਜੀ। ਇਹਦੇ ਕਾਰਨ ਜੇ ਆਪਾਂ ਇਹ ਚੀਜ਼ ਪਾਉਂਦੇ ਹਾਂ, ਇੱਥੇ ਬੁਲਬੁਲੇ ਜਿਹੇ ਉੱਠ ਜਾਂਦੇ ਨੇ ਨਾ ਮੋਢਿਆਂ ਕੋਲੋਂ, ਉਹ ਚੀਜ਼ ਨਹੀਂ ਉੱਠਦੀ ਹੈਗੀ। ਅਤੇ ਉਸ ਤੋਂ ਬਾਅਦ ਇਹ ਆਪਾਂ ਪਾਵਾਂਗੇ ਹੁਣ ਬੈਕ ਦੀ, ਜਿਹੜਾ ਆਪਾਂ ਨੇ ਨਿਸ਼ਾਨ ਲਗਾਇਆ ਉਸ ਤੋਂ ਡੇਢ ਇੰਚ ਦੀ ਆਪਾਂ ਬੈਕ ਦੀ ਜਿਹੜੀ ਕਾਟ ਪਾਵਾਂਗੇ। ਬੈਕ ਦੇ ਤੁਸੀਂ ਇੱਕ ਚੀਜ਼ ਆ ਵੀ ਦੇਖ ਸਕਦੇ ਹੋ, ਜਿਹੜਾ ਤੁਹਾਡਾ ਨਾਪ ਵਾਲਾ ਸੂਟ ਹੁੰਦਾ ਉਹਦੇ ਬੈਕ ਸਾਈਡ 'ਤੇ ਜਿਹੜੀ ਸਿਲਾਈਆਂ ਲੱਗੀਆਂ ਹੁੰਦੀਆਂ ਨੇ ਮੋਢੇ ਕੋਲੋਂ, ਇੰਨੀ ਚੀਜ਼ ਛੱਡ ਕੇ ਗਲੇ ਕੋਲੋਂ, ਉਹ ਤੁਸੀਂ ਨਾਪ ਵੀ ਲੈ ਸਕਦੇ ਹੋ, ਠੀਕ ਹੈ ਜੀ। ਜਿਵੇਂ ਕਿ ਆਹ ਦੇਖੋ, ਮੇਰਾ ਅੱਠ ਇੰਚ ਆ ਰਿਹਾ, ਯਾਨੀ ਕਿ ਸੋਲਾਂ ਇੰਚ ਉਹਨਾਂ ਦੀ ਸਹੀ ਹੈ, ਠੀਕ ਹੈ ਜੀ। ਆਹ ਦੇਖੋ, ਸੋਲਾਂ ਇੰਚ ਜਿਹੜਾ ਉਹਨਾਂ ਦੀ ਹੈਗੀ ਸੀਗੀ। ਇਹ ਚੀਜ਼ ਦਾ ਵੀ ਤੁਸੀਂ ਨਾਪ ਲੈ ਸਕਦੇ ਹੋ ਅਗਰ ਤੁਹਾਨੂੰ ਇਹ ਚੀਜ਼ ਨਹੀਂ ਸਮਝ ਆਉਂਦੀ ਹੈਗੀ। ਲਓ ਜੀ, ਇਹ ਹੁਣ ਆਪਾਂ ਇਹਦੀ ਕਟਿੰਗ ਕਰ ਦੇਵਾਂਗੇ ਅਤੇ ਇਹ ਨਿਸ਼ਾਨ ਨਾਲ ਆਪਾਂ ਮਿਲਾਵਾਂਗੇ ਇਹਨਾਂ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਜਿਹੜੀ ਹੈਗੀ ਹੈ ਨਿਸ਼ਾਨ, ਇਹਨੂੰ ਆਪਾਂ ਕਮਰ ਨਾਲ ਮਿਲਾਵਾਂਗੇ। ਜੇ ਤੁਹਾਡੇ ਕੋਲੇ ਫੱਟੀ ਹੈਗੀ ਹੈ ਤਾਂ ਤੁਸੀਂ ਇਹ ਫੱਟੀ ਲੈ ਸਕਦੇ ਹੋ ਜਿਹੜੀ ਆਪਣੇ ਕੋਲੇ ਪਲਾਜ਼ੋ ਵਾਲੀ ਹੁੰਦੀ ਹੈ। ਆ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਨਿਸ਼ਾਨ ਆਪਾਂ ਨੇ ਮਿਲਾ ਦੇਣੇ ਨੇ। ਆਹ ਪੱਟੀ ਨੂੰ ਇੰਝ ਘੁਮਾ ਲੈਣਾ ਆਪਾਂ ਨੇ। ਉਸ ਤੋਂ ਬਾਅਦ ਆਪਾਂ ਪਲੇਟ ਦੇ ਨਿਸ਼ਾਨ ਲਗਾਵਾਂਗੇ ਬਾਰਾਂ ਇੰਚ ਤੇ। ਦੋ ਇੰਚ ਤੇ ਆਪਾਂ ਸਾਈਡ ਪਲੇਟ ਤੇ, ਤੇ ਇਹ ਪਲੇਟ ਨੂੰ ਆਪਾਂ ਇਹਦੇ ਨਾਲ ਕਮਰ ਨਾਲ ਮਿਲਾ ਦੇਵਾਂਗੇ। ਲਓ ਜੀ, ਠੀਕ ਹੈ ਜੀ, ਆਹ ਹੋ ਗਈ ਆਪਣੀ ਦੂਜੀ ਸਿਲਾਈ। ਤੇ ਲਓ ਜੀ ਫਰੈਂਡ, ਠੀਕ ਹੈ ਜੀ, ਇਹ ਹੋ ਗਈ ਆਪਣੇ ਮੋਢੇ ਦੀ, ਇਹ ਆਪਣੇ ਲਾਗੇ ਨਿਸ਼ਾਨ। ਤੇ ਇਹ ਜਿਹੜਾ ਨਿਸ਼ਾਨ ਹੈਗੇ ਨੇ ਆਹ ਵਾਲੀ ਪਲੇਟ ਦਾ, ਇਹ ਤੁਸੀਂ ਕਿਵੇਂ ਲਗਾਉਣਾ? ਆਹ ਜਿਹੜੀ ਆਪਣੀ ਪਲੇਟ ਹੁੰਦੀ ਹੈ ਨਾ, ਇਹ ਤੋਂ ਆਪਾਂ ਨੇ ਅੱਧਾ ਇੰਚ ਉੱਪਰ ਇੱਕ ਨਿਸ਼ਾਨ ਲਗਾ ਲੈਣਾ, ਉੱਥੇ ਆਪਾਂ ਨੇ ਇੰਚੀ ਟੇਪ ਤਾਂ ਰੱਖ ਲੈਣਾ। ਤੇ ਆਹ ਜਿਹੜਾ ਨਿਸ਼ਾਨ ਹੁੰਦਾ ਇਹਦੇ ਤੋਂ ਆਪਾਂ ਨੇ ਅੱਧਾ ਇੰਚ ਇੱਧਰਲੀ ਸਾਈਡ, ਠੀਕ ਹੈ ਜੀ, ਐਵੇਂ ਆਪਾਂ ਨੇ ਇੰਚੀ ਟੇਪ ਰੱਖ ਕੇ ਐਵੇਂ ਨਿਸ਼ਾਨ ਲਗਾ ਲੈਣਾ। ਤੇ ਇਹ ਆਪਾਂ ਤਿੰਨ ਇੰਚ ਤੇ ਪਾ ਸਕਦੇ ਹਾਂ, ਢਾਈ ਇੰਚ ਤੇ, ਠੀਕ ਹੈ ਜੀ, ਜਿੰਨੇ ਮਰਜ਼ੀ ਤੇ ਆਪਾਂ ਢਾਈ ਤਿੰਨ ਇੰਚ ਤੇ ਇਹ ਨਿਸ਼ਾਨ ਜਿਹੜੇ ਲਗਾ ਲੈਣੇ ਨੇ। ਵੈਸੇ ਆਪਾਂ ਇਹਦੀ ਤੇ ਇਹਦੇ ਵਿੱਚ 'ਚ ਲਗਾਉਂਦੇ ਹੁੰਦੇ ਹਾਂ ਜਾਂ ਇਹਦੀ ਸੀਧ 'ਚ ਇਹ ਲਗਾਉਂਦੇ ਹੁੰਦੇ ਹਾਂ, ਠੀਕ ਹੈ ਜੀ। ਇਹਦੇ ਨਾਲ ਜਿਹੜੀ ਹੁੰਦੀ ਆਪਣੀ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਫਿਟਿੰਗ ਦੇ ਇਹ ਨਿਸ਼ਾਨ ਜਿਹੜੇ ਆਪਣੇ ਲੱਗ ਗਏ ਨੇ ਤੇ ਪਲੋਈਆਂ ਨਾਲ ਹੀ ਜਿਹੜੀ ਹੈਗੀ ਆਪਣੀ ਫਿਟਿੰਗ ਬਹੁਤ ਵਧੀਆ ਆਉਂਦੀ ਹੈ, ਠੀਕ ਹੈ ਜੀ, ਸੋਹਣੀ ਫਿਟਿੰਗ ਆਉਂਦੀ ਹੈ ਇਹ। ਤੇ ਲਓ ਜੀ, ਇਹ ਨਿਸ਼ਾਨ ਆਪਣੇ ਲੱਗ ਗਏ ਨੇ ਤੇ ਹੁਣ ਆਪਾਂ ਇਹਨੂੰ ਕਟਿੰਗ ਕਰ ਲਵਾਂਗੇ।
ਤੇ ਮੈਨੂੰ ਉਮੀਦ ਹੈ ਕਿ ਫਰੈਂਡ ਹੈ ਨਾ ਤੁਹਾਨੂੰ ਜਿਹੜੀ ਹੈਗੀ ਆ ਮੈਂ ਦੱਸਿਆ ਤੁਹਾਨੂੰ ਹੈ ਨਾ, ਇਹ ਸਾਰਾ ਕੁਝ ਸਮਝ ਆ ਗਿਆ ਹੋਣਾ। ਅਗਰ ਤੁਹਾਨੂੰ ਫੇਰ ਵੀ ਕੋਈ ਕਮੀ ਪੇਸ਼ੀ ਲੱਗੇ ਤਾਂ ਤੁਸੀਂ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ ਆਪਣੇ ਤੋਂ, ਤੇ ਕਮੈਂਟ ਦੇ ਵਿੱਚ ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ। ਤੇ ਤੁਸੀਂ ਇਹ ਵੀ ਦੱਸਿਓ ਕਿ ਮੈਂ ਅੱਗੇ ਹੋਰ ਕਿਸ ਟੌਪਿਕ ਤੇ ਹੈ ਨਾ ਕਿਹੜੀ ਵੀਡੀਓ ਆਪਾਂ ਲੈ ਕੇ ਆਈਏ, ਕੀ ਤੁਹਾਨੂੰ ਆਪਾਂ ਦੱਸੀਏ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and. ਤੇ ਮੈਂ ਇਹ ਜਿਹੜੀ ਸੂਟ ਹੈ, ਇਹ ਸ਼ਰਟ ਹੈ ਜਿਹੜੀ ਕਟਿੰਗ ਕਰ ਲੈਂਦੀ ਹਾਂ ਪ੍ਰੋਪਰ ਜਿਹੜੀ ਹੈਗੀ ਹੈ, ਠੀਕ ਹੈ ਜੀ। ਤੇ ਕੱਲ੍ਹ ਨੂੰ ਫਿਰ ਮਿਲਦੇ ਆਪਾਂ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਤੇ ਪਲੀਜ਼ ਜਿਹੜੇ ਚੈਨਲ ਤੇ ਨਵੇਂ ਆਏ, ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਇੱਕ ਜਿਹੜਾ ਇੱਕ ਹਾਈਪ ਵਾਲਾ ਜਿਹੜਾ ਬਟਨ ਆਉਂਦਾ ਉਹ ਵੀ ਜ਼ਰੂਰ ਪ੍ਰੈਸ ਕਰਨਾ, ਠੀਕ ਹੈ ਜੀ। ਕੋਈ ਵੀ ਉਹਦਾ ਕੋਈ ਵੀ ਚਾਰਜ ਨਹੀਂ ਹੈਗਾ, ਕੋਈ ਵੀ ਇੱਕ ਰੁਪਿਆ ਨਹੀਂ ਉਹਦਾ ਲੱਗਦਾ ਹੈਗਾ। ਤੇ ਓਕੇ, ਟਾਟਾ, ਬਾਏ ਬਾਏ, ਕੱਲ੍ਹ ਨੂੰ ਫਿਰ ਮਿਲਦੇ ਨਵੀਂ ਜੀ ਪਿਆਰੀ ਜੀ ਵੀਡੀਓ। ਬਾਏ।